ਹਾਂਜੀ ਡਰਾਈਵਰ ਵੀਰੋ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਦੋਸਤੋ, ਆ ਕਾਰ ਵਾਲਾ ਜਾ ਰਿਹਾ ਮੂਹਰੇ। ਆਪਾਂ ਕਰਨਾਲ ਤੋਂ ਵੱਡੇ ਰੋਡ ਤੇ ਚੜ੍ਹੇ ਸੀ ਜੀ ਤੇ ਅੰਬਾਲੇ ਵੱਲ ਨੂੰ ਜਾ ਰਹੇ ਹਾਂ। ਦੇਖੋ, ਇਹਦੀ ਫੁੱਲ ਡਰਿੰਕ ਕੀਤੀ ਹੋਈ ਆ ਤੇ ਇਹਨੂੰ ਬੰਦੇ ਨੂੰ ਇਹ ਨਹੀਂ ਪਤਾ ਲੱਗਦਾ ਪਿਆ ਕਿ ਕਿਹੜੀ ਲਾਈਨ 'ਚ ਇਹਨੇ ਗੱਡੀ ਰੱਖਣੀ ਆ। ਆਪਾਂ ਜਾ ਰਹੇ ਸੀ ਮਿੱਤਰੋ ਤੀਜੀ ਲਾਈਨ ਦੇ ਵਿੱਚ। ਆਹ ਵੇਖੋ, ਹੁਣ ਇਹਨੇ ਬਿਲਕੁਲ ਸਿੱਧੀ ਉਹ ਵੀ ਪੁਲ ਦੇ ਡਿਵਾਈਡਰ ਵੱਲ ਕਰਤੀ ਸੀ, ਉੱਥੋਂ ਮੁੜ ਕੇ ਆਇਆ ਵਾਪਸ। ਆ ਵੇਖੋ, ਤੇ ਬਾਈ ਪਰੇਸ਼ਾਨ ਕਰਦਾ ਜਾ ਰਿਹਾ, ਕਦੇ ਬ੍ਰੇਕਾਂ ਮਾਰਦਾ, ਕਦੇ ਕੁਝ ਕਰਦਾ, ਫੁੱਲ ਡਰਿੰਕਡ ਆ ਇਹ ਜੀ। ਬਾਈ ਜੀ ਦੇਖੋ, ਕਾਰ ਆ ਤੇ ਬਹੁਤ ਮਤਲਬ ਕਿ ਯਾਰ ਜਿਹੜੇ ਕਾਨੂੰਨ ਬਣਾਏ ਜਾਂਦੇ ਆ ਟਰੱਕਾਂ ਵਾਲਿਆਂ ਵਾਸਤੇ ਬਣਾ ਦਿੰਦੇ ਆ। ਕਦੇ ਕਹਿ ਦਿੰਦੇ ਆ ਜੀ 9 ਵਜੇ ਤੱਕ ਨੋ ਐਂਟਰੀ ਆ, ਵੱਡੀਆਂ ਗੱਡੀਆਂ ਐਂਟਰ ਨਹੀਂ ਹੋਣ ਦੇਣੀਆਂ, ਜਾਂ ਉਹ ਆ ਹਨਾ ਕਿ ਇਹ ਐਕਸੀਡੈਂਟ ਕਰਦੇ ਆ ਵੱਡੀਆਂ ਗੱਡੀਆਂ ਵਾਲੇ। ਹੁਣ ਤੁਸੀਂ ਆਪ ਹਿਸਾਬ ਲਾ ਲਓ ਬਈ ਕੌਣ ਐਕਸੀਡੈਂਟ ਕਰਦਾ ਪਿਆ ਇਸ ਟਾਈਮ, ਠੀਕ ਹੈ? ਐਡੇ ਰੋਡ ਤੇ ਵੀ, ਠੀਕ ਹੈ, ਟਰੱਕ ਜਾ ਰਹੇ ਆ, ਦੇਖ ਲਓ। ਤੇ ਇਹ ਬੰਦਾ ਇਕੱਲੇ ਟਰੱਕਾਂ ਵਾਲਿਆਂ ਨੂੰ ਨਹੀਂ ਖੱਜਲ ਕਰ ਰਿਹਾ, ਨਾਲ ਕਾਰਾਂ ਵਾਲਿਆਂ ਨੂੰ ਵੀ ਕਰ ਰਿਹਾ। ਤੇ ਅੱਗੇ ਪੂਰੀ ਵੀਡੀਓ ਵੇਖਦੇ ਜਾਇਓ ਬਾਈ, ਕੀ ਕੁਛ ਕਰ ਰਿਹਾ ਇਹ। ਦੋਸਤੋ, ਕੀ ਕਹਿਣਾ ਚਾਹੋਗੇ ਇਹੋ ਜਿਹੇ ਨੂੰ ਕਿ ਜਿਹੜੇ ਰੂਲ ਬਣਾ ਦਿੰਦੇ ਆ ਟਰੱਕਾਂ ਵਾਲਿਆਂ ਤੇ ਬਣਾਉਂਦੇ ਆ। ਉਹ ਵੇਖੋ, ਇਹ ਉਹ ਵੇ ਟਰਾਲਾ, ਘੋੜੇ ਟਰਾਲੇ ਦੇ ਮਗਰ ਪਹਿਲਾਂ ਸਿੱਧੀ ਕਰ ਲਈ ਸੀ ਇਹਨੇ, ਇੱਕੋ ਦਮ ਫੇਰ ਬ੍ਰੇਕ ਮਾਰੀ, ਠੀਕ ਹੈ। ਸ਼ਾਇਦ ਤੁਹਾਨੂੰ ਕੈਮਰੇ ਦੇ ਵਿੱਚ ਥੋੜ੍ਹਾ ਜਿਹਾ ਮਤਲਬ ਕਿ ਇਹਦੀ ਸਪੀਡ ਇੱਕੋ ਦਮ ਤੇਜ਼ ਕਰਕੇ ਫੇਰ ਬ੍ਰੇਕ ਮਾਰੀ ਇਹਨੇ। ਤੇ ਯਾਰ ਇੰਨੀ ਡਰਿੰਕ ਕਰਕੇ ਰੋਡ ਤੇ ਤੁਰੇ ਫਿਰਦੇ ਆ। ਚਲੋ ਇਹ ਗੱਲਾਂ ਬਾਕੀ ਦਾ ਛੱਡੋ ਕਿ ਆਪਦਾ ਪਰਿਵਾਰ ਉਜਾੜੂਗਾ, ਗਾਂਹ ਵਾਲੇ ਦਾ ਘਰ ਉਜਾੜੂਗਾ ਕਿਸੇ ਨਾ ਕਿਸੇ ਦਾ, ਹੈਂ। ਕੋਈ ਸਾਡੇ ਵਰਗਾ ਮਾਤੜ ਵੀ ਫਸ ਸਕਦਾ ਟਰੱਕ ਡਰਾਈਵਰ, ਠੀਕ ਹੈ। ਤੇ ਆਹ ਵੇਖੋ, ਵੇਖੋ, ਹੁਣ ਵਿਚਾਲੇ ਫੇਰ ਬ੍ਰੇਕਾਂ ਮਾਰਦਾ। ਲਓ, ਆਹ ਵੇਖਿਓ, ਤੇ ਇੱਕੋ ਦਮ ਇਹਨੇ ਗੱਡੀ ਨਾ, ਓਏ ਆਹ ਦੇਖੋ, ਲਓ ਜੀ, ਇੱਧਰਲੇ ਪਾਸੇ ਲਿਆਇਆ। ਫੁੱਲ ਡਰੰਕਡ ਆ ਬਾਈ ਬੰਦਾ ਇਹ। ਜਿਹੜੇ ਕਾਨੂੰਨ ਆ ਸਾਡੇ ਟਰੱਕਾਂ ਵਾਲਿਆਂ ਦੇ ਬਣਾ ਦਿੱਤੇ ਜਾਂਦੇ ਆ, ਟਰੱਕਾਂ ਵਾਲਿਆਂ ਨੂੰ ਨਸ਼ੇੜੀ ਦੱਸ ਦਿੰਦੇ ਆ। ਇਹ ਫੁੱਲ ਦਾਰੂ ਪੀ ਕੇ ਵੀ ਕਾਰਾਂ ਚਲਾ ਸਕਦੇ ਆ, ਬਹੁਤ ਕੁਛ ਕਰ ਸਕਦੇ ਆ, ਹਨਾ। ਤੇ ਮਤਲਬ ਕਿ ਜਿਹੜੇ ਕਾਨੂੰਨ ਉਹ ਸਾਡੇ ਤੇ ਲਾਗੂ ਹੋ ਜਾਂਦੇ, ਇਹਨਾਂ ਦੇ ਕੋਈ ਲਾਗੂ ਨਹੀਂ, ਹਨਾ। ਇਹ ਜੋ ਮਰਜ਼ੀ ਕਰਨ, ਇਹਨਾਂ ਦੀ ਜਿਹੜੀ ਮਰਜ਼ੀ ਆ, ਉਹ ਇਹ ਉੱਦਾਂ ਆਪਦੀ ਡਰਾਈਵਿੰਗ ਕਰਨ, ਜੋ ਮਰਜ਼ੀ ਕਰਨ। ਉਹ ਵੇਖੋ ਕੀ ਕਰਦਾ ਜਾਂਦਾ ਇਹ ਬੰਦਾ, ਉਹ ਦੇਖੋ, ਠੀਕ ਹੈ। ਬੰਦੇ ਨੂੰ ਰੋਡ ਨਹੀਂ ਸਮਝ ਆ ਰਿਹਾ ਕਿੱਧਰ ਜਾਣਾ ਮੈਂ, ਕਿੱਧਰ ਨਹੀਂ ਜਾਣਾ। ਸ਼ੇਅਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ।